Under the able guidance of Commissioner of Police Jalandhar, Jalandhar Police ਨੇ ਸਨੈਚਰਸ ਦੇ ਅਗੇਂਸਟ ਕਾਰਵਾਈ ਕਰਦੇ ਹੋਏ ਇੱਕ ਵੱਡੀ ਸਫਲਤਾ ਪ੍ਰਾਪਤ ਕੀਤੀ ਹੈਗੀ ਹੈ। ਸਾਨੂੰ ਕੰਪਲੇਂਟ ਆਈ ਸੀਗੀ ਕਿ ਸੰਨੀ ਵੱਲੋਂ, ਜੋ ਕਿ ਸਨ ਆਫ ਨਰੇਸ਼ ਕੁਮਾਰ ਹੈ, ਸ਼ਹੀਦ ਬਾਬੂ ਲਾਲ ਸਿੰਘ ਨਗਰ ਦਾ। ਉਹ ਜਦੋਂ ਜਾ ਰਿਹਾ ਸੀਗਾ, ਮਕਸੂਦਾ ਚੌਂਕ ਪਹੁੰਚਿਆ ਗਿਆਰਾਂ ਪੰਜਾਹ ਤੇ, ਤਾਂ ਕੋਈ ਅਨਨੇਮਡ ਜਿਹੜੇ ਐਕਟਿਵਾ ਰਾਈਡਰਸ ਉਹਦੇ ਕੋਲ ਆਏ ਤੇ ਉਹਨਾਂ ਨੇ ਦਾਤਰ ਨਾਲ ਹਮਲਾ ਕਰਦੇ ਹੋਏ ਉਹਦੇ ਗੁੱਟ ਤੇ ਚੋਟ ਪਹੁੰਚਾਈ। ਉਹਨਾਂ ਉਹਦੇ ਕੋਲ ਇੱਕ OnePlus mobile phone ਸੀ, ਜੋ ਉਹਨਾਂ ਨੇ ਸਨੈਚ ਕਰਕੇ ਭੱਜਣ 'ਚੋਂ ਸਫਲ ਹੋ ਗਏ ਸੀ। ਇਸ ਕੇਸ ਦੇ ਵਿੱਚ ਛੇਤੀ ਤੋਂ ਛੇਤੀ ਕਾਰਵਾਈ ਕਰਦੇ ਹੋਏ ਪੁਲਿਸ ਨੇ ਐਫ ਆਈ ਆਰ ਨੰਬਰ ਇੱਕ ਸੌ ਤੀਹ ਦਰਜ ਕੀਤੀ ਛੇ ਨੌਂ ਦੋ ਹਜ਼ਾਰ ਚੌਵੀ ਨੂੰ, ਅੰਡਰ ਸੈਕਸ਼ਨ ਤਿੰਨ ਸੌ ਨੌਂ ਛੇ, ਇੱਕ ਸੌ ਅਠਾਰਾਂ ਦੋ, ਤਿੰਨ ਪੰਜ ਬੀ ਐਨ ਐਸ ਦੇ according, police station sub division number ਇੱਕ jalandhar ਦੇ ਵਿੱਚ। ਪੁਲਿਸ ਨੇ ਜਲਦੀ ਤੋਂ ਜਲਦੀ ਕਾਰਵਾਈ ਕਰਦੇ ਹੋਏ ਦੋ ਜੁਵੀਨਾਈਲਸ ਨੂੰ ਪਕੜਿਆ, ਜਿਨ੍ਹਾਂ ਤੋਂ ਕਿ ਅੱਗੇ ਐਡੀਸ਼ਨਲ ਇਨਫੋਰਮੇਸ਼ਨ ਮਿਲੀ ਅਹ ਕਿ ਜਿਹੜਾ ਮੇਨ ਅਕਿਊਜ਼ਡ ਹੈਗਾ ਅੰਕਿਤ, ਉਹਨੂੰ ਪੁਲਿਸ ਨੇ ਕਾਰਵਾਈ ਕਰਦੇ ਹੋਏ ਛੱਬੀ ਨੌਂ ਦੋ ਹਜ਼ਾਰ ਚੌਵੀ ਨੂੰ ਅਰੈਸਟ ਕੀਤਾ, ਜੋ ਕਿ ਬਸਤੀ ਦਾਨਿਸ਼ਮੰਦਾ ਦਾ ਰਹਿਣ ਵਾਲਾ ਹੈ, ਤੇ ਇਹਦੇ ਕੋਲੋਂ ਤੇਰਾਂ snatch mobile phones different brands ਦੇ ਬਰਾਮਦ ਹੋਏ। ਇੱਕ ਸਕੂਟਰ ਜਿਹੜਾ ਕਿ ਇਨਸੀਡੈਂਟ ਦੇ ਵਿੱਚ ਯੂਜ਼ਡ ਹੋਇਆ, ਉਹ ਬਰਾਮਦ ਹੋਇਆ। ਇੱਕ ਦਾਤਰ ਵੀ ਇਹਦੇ ਤੋਂ ਬਰਾਮਦ ਹੋਇਆ। ਇਸ ਦੇ ਵਿੱਚ ਪ- ਅਹ ਜਿਹੜੀ jalandhar police ਹੈ, ਸਕਸੈਸਫੁਲ ਰਹੀ ਹੈ ਟਰੇਸ ਕਰਨ ਦੇ ਲਈ ਪੁਰਾਣੇ ਤੇਰਾਂ ਐਸੇ ਇਨਸੀਡੈਂਟਸ ਜੋ ਕਿ ਪਹਿਲਾਂ ਇਹਨੇ ਕਮਿਟ ਕੀਤੇ ਸੀ ਸਿਟੀ ਦੇ ਵਿੱਚ। ਤੇ ਇਹ ਜਿਹੜੇ ਹੈਗੇ ਅਕਿਊਜ਼ਡ, ਇਹਨਾਂ ਨੂੰ ਕੋਰਟ ਦੇ ਵਿੱਚ ਪ੍ਰੈਜ਼ੈਂਟ ਕੀਤਾ ਗਿਆ ਤੇ ਇਹਨਾਂ ਦੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਹੈ, ਉਹ ਹਲੇ ਚੱਲ ਰਹੀ ਹੈ।